ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਨਾਰਥ ਇੰਡੀਅਨ ਫਾਰਮਿੰਗ ਚੈਨਲ ਤੇ। ਅੱਜ ਦੀ ਵੀਡੀਓ ਕਣਕ ਝੋਨੇ ਦੇ ਫਸਲੀ ਚੱਕਰ ਵਿੱਚ ਜੋ ਤੀਜੀ ਫਸਲ ਕੁਝ ਸਾਲਾਂ ਤੋਂ ਐਡ ਹੋ ਰਹੀ ਆ, ਉਸ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰ ਰਹੇ ਹਾਂ। ਯਾਨੀ ਕਿ ਮੂੰਗੀ ਦੀ ਫਸਲ ਮੁੱਖ ਰੂਪ 'ਚ ਐਡ ਹੋ ਰਹੀ ਆ ਜਾਂ ਪਿਛਲੇ ਕੁਝ ਦੋ ਚਾਰ ਸਾਲਾਂ ਤੋਂ ਮੱਕੀ ਦੀ ਫਸਲ ਸਾਈਲੇਜ ਲਈ ਐਡ ਹੋ ਰਹੀ ਆ। ਤੇ ਇਸ ਵੀਡੀਓ ਵਿੱਚ ਆਪਾਂ ਮੂੰਗੀ ਦੇ ਨਵੇਂ ਬੀਜ ਬਾਰੇ ਗੱਲਬਾਤ ਕਰਾਂਗੇ ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਾਣਕਾਰੀ ਨੂੰ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ। ਕਿਸਾਨ ਭਰਾਵੋ, ਕਣਕ ਦੀ ਫਸਲ ਲਗਭਗ ਪਕਾ ਵੱਲ ਵੱਧ ਰਹੀ ਹੈ ਤੇ ਸਾਰੇ ਕਿਸਾਨ ਭਰਾਵਾਂ ਦਾ ਅਖੀਰਲਾ ਪਾਣੀ ਲੱਗ ਚੁੱਕਿਆ ਹੋਊਗਾ ਜਾਂ ਕਾਫੀ ਕਿਸਾਨ ਭਰਾ ਹਜੇ ਪਾਣੀ ਲਾ ਰਹੇ ਹੋਣਗੇ। ਤੇ ਇਹ ਵੀਡੀਓ ਆਪਾਂ ਮੂੰਗੀ ਦੀ ਬੀਜ ਦੇ ਸੰਬੰਧ ਵਿੱਚ ਬਣਾ ਰਹੇ ਹਾਂ, ਕਿਉਂਕਿ ਇਹਨਾਂ ਦਿਨਾਂ ਵਿੱਚ ਕਾਫੀ ਮੇਲੇ ਚੱਲ ਰਹੇ ਆ ਜਾਂ YouTube ਤੇ ਜਾਂ ਉਸ ਤਰ੍ਹਾਂ ਕੋਈ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੱਖੋ ਵੱਖਰੇ ਟੈਬ ਵਿੱਚ ਆਪਾਂ ਨੂੰ ਮੂੰਗੀ ਦੇ ਬੀਜ ਦੀਆਂ ਐਡ ਮਸ਼ਹੂਰੀਆਂ ਦੇਖਣ ਨੂੰ ਮਿਲਦੀਆਂ। ਤੇ ਮਸ਼ਹੂਰੀਆਂ ਵਾਲੀਆਂ ਵੀਡੀਓ ਦੇਖ ਕੇ ਨਵੇਂ ਕਿਸਾਨ ਭਰਾ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਮੂੰਗੀ ਦਾ ਬੀਜ ਬਾਜ਼ਾਰ ਵਿੱਚੋਂ ਵੱਧ ਰੇਟਾਂ ਉੱਤੇ ਖਰੀਦ ਰਹੇ ਆ। ਤੇ ਬੇਨਤੀ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਰਨੀ ਹੈ ਕਿ ਕਿਸੇ ਦੇ ਮਗਰ ਲੱਗ ਕੇ, ਕਿਸੇ ਦੁਕਾਨਦਾਰ ਦੇ, ਕੋਈ ਡੀਲਰ ਦੇ ਮਗਰ ਲੱਗ ਕੇ ਹਾਲੇ ਤੁਹਾਨੂੰ ਮਹਿੰਗੇ ਰੇਟ ਉੱਤੇ ਮੂੰਗੀ ਦਾ ਬੀਜ ਖਰੀਦਣ ਦੀ ਕੋਈ ਜ਼ਰੂਰਤ ਨਹੀਂ। ਜੇ ਤੁਹਾਡੇ ਆਲੂ ਵਾਲੇ ਖੇਤ ਆ, ਤੁਹਾਨੂੰ ਜਾਇਜ਼ ਰੇਟ 'ਤੇ ਬੀਜ ਮਿਲ ਰਿਹਾ, ਤੁਸੀਂ ਉਹਨਾਂ ਵਿੱਚ ਬਿਜਾਈ ਕਰਨਾ ਚਾਹੁੰਦੇ ਹੋ, ਉੱਥੇ ਕਰ ਸਕਦੇ ਹੋ। ਜੇ ਤੁਸੀਂ ਕਣਕ ਵੱਢ ਕੇ ਉਸ ਤੋਂ ਬਾਅਦ ਖੇਤ ਨੂੰ ਰੌਣੀ ਕਰਕੇ ਜਾਂ ਕਿਸੇ ਹੋਰ ਤਰੀਕੇ ਨਾਲ ਮੂੰਗੀ ਦੀ ਬਿਜਾਈ ਕਰਨੀ ਹੈ, ਤਾਂ ਉਹਦੇ ਲਈ ਤੁਸੀਂ ਹੁਣ ਹੀ ਬਾਜ਼ਾਰ ਵਿੱਚੋਂ ਬੀਜ ਖਰੀਦ ਰਹੇ ਹੋ, ਉਹ ਵੀ ਬਹੁਤ ਮਹਿੰਗੇ ਰੇਟ ਉੱਤੇ, ਇਹ ਬਹੁਤ ਰਿਸਕੀ ਜਿਹਾ ਕੰਮ ਹੋ ਜਾਂਦਾ। ਕਿਉਂਕਿ ਕਿਸਾਨ ਭਰਾਵੋ, ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਦੇ ਵੀ ਕਿਸੇ ਬੀਜ ਦੀ ਸ਼ੋਰਟੇਜ ਨਹੀਂ ਆਉਂਦੀ। ਕਿਸੇ ਦੇ ਮਗਰ ਲੱਗ ਕੇ ਮਹਿੰਗੇ ਰੇਟਾਂ ਦੇ ਬੀਜ ਨਾ ਖਰੀਦੋ। ਜੇ ਤੁਹਾਨੂੰ ਕੋਈ ਘਰ ਦਾ ਬੀਜ ਜਾਇਜ਼ ਰੇਟ 'ਤੇ ਦੇ ਲਿਆ, ਕੋਈ ਗਰੰਟੀ ਦੇ ਰਿਹਾ, ਕੋਈ ਤੁਹਾਡਾ ਰਿਸ਼ਤੇਦਾਰ ਆ, ਕੋਈ ਮਿੱਤਰ ਆ, ਉਸ ਤੋਂ ਤੁਸੀਂ ਜਾਇਜ਼ ਰੇਟ 'ਤੇ ਬੀਜ ਮਿਲਦਾ ਤਾਂ ਉਸ ਨੂੰ ਤੁਸੀਂ ਖਰੀਦ ਸਕਦੇ ਆ। ਪਰ ਸ਼ਰਤ ਇਹ ਹੋਣੀ ਚਾਹੀਦੀ ਹੈ ਕਿ ਉਸ ਖੇਤ ਵਿੱਚ ਵਾਇਰਸ ਨਹੀਂ ਆਇਆ ਹੋਣਾ ਚਾਹੀਦਾ। ਜੇ ਵਾਇਰਸ ਵਾਲਾ ਬੀਜ ਖਰੀਦੋਗੇ ਤਾਂ ਤੁਹਾਡੇ ਖੇਤ ਵਿੱਚ ਵੀ ਵਾਇਰਸ ਆ ਸਕਦਾ। ਇਸੇ ਲਈ ਮੈਂ ਜਦੋਂ ਪਿਛਲੇ ਸਾਲ ਮੂੰਗੀ ਦੀ ਕਟਾਈ ਹੋ ਰਹੀ ਸੀ, ਮੈਂ ਉਦੋਂ ਵੀਡੀਓ ਪਾਈ ਸੀ ਵੀ ਤੁਸੀਂ ਆਪਦਾ ਬੀਜ ਘਰ ਦਾ ਸੰਭਾਲ ਕੇ ਰੱਖ ਸਕਦੇ ਹੋ। ਜੇ ਤੁਹਾਡੇ ਕੋਲ ਆਪਦਾ ਘਰ ਦਾ ਬੀਜ ਪਿਆ, ਫਿਰ ਤੁਸੀਂ ਉਸ ਨੂੰ ਸਾਫ਼ ਸੁਥਰਾ ਕਰਕੇ ਛਾਣਨਾ ਲਾ ਕੇ ਮਾਜੂ ਦਾਣੇ, ਬੇਬੀ ਦਾਣੇ, ਟੋਟਾ ਜਿਹੜਾ ਦਾਣਿਆਂ ਦਾ ਹੋਇਆ ਵਾ ਉਸ ਨੂੰ ਬਾਹਰ ਕੱਢ ਕੇ ਚਾਰ ਪੰਜ ਦਿਨ ਦੀ ਧੁੱਪ ਲਵਾ ਕੇ ਉਸ ਤੋਂ ਬਾਅਦ ਉਸ ਬੀਜ ਦੀ ਜਰਮੀਨੇਸ਼ਨ ਚੈੱਕ ਕਰ ਸਕਦੇ ਹੋ, ਤਾਂ ਜੋ ਕਿ ਉਸ ਹਿਸਾਬ ਨਾਲ ਤੁਸੀਂ ਆਪਦੇ ਖੇਤ ਦੇ ਵਿੱਚ ਬੀਜ ਦੀ ਦਰ ਤੈਅ ਕਰ ਸਕੋ ਵੀ ਕਿੰਨੇ ਪਰਸੈਂਟ ਸਾਡਾ ਬੀਜ ਉੱਗਦਾ, ਤਾਂ ਜੋ ਕਿ ਬਿਜਾਈ ਸਮੇਂ ਤੁਹਾਡਾ ਫਾਲਤੂ ਸਮਾਂ ਉਸ ਤੋਂ ਬਾਅਦ ਕੋਈ ਵੀ ਟਾਈਮ ਖਰਾਬ ਨਾ ਹੋਵੇ। ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ ਜੀ।